ਕਿੱਥੋਂ ਤੱਕ ਮਰ ਚੁੱਕੀਆਂ ਨੇ ਜ਼ਮੀਰਾਂ ਇਹਨਾਂ ਗਿਰੇ ਹੋਏ ਇਨਸਾਨਾਂ ਦੀਆਂ। ਇੱਕ 13 ਸਾਲਾਂ ਦੀ ਕੈਂਸਰ ਪੀੜਤ ਬੱਚੀ, ਕੈਂਸਰ ਦੀ ਬਿਮਾਰੀ ਨੇ ਉਹ ਬੱਚੀ ਨੂੰ ਖਾ ਲਿਆ। ਉਹ ਆਪਣਾ ਇਲਾਜ ਬਿਹਾਰ ਤੋਂ ਜਾ ਕੇ ਮੁੰਬਈ ਦੇ ਕਿਸੇ ਹਸਪੀਟਲ ਦੇ ਅੰਦਰ ਕਰਵਾ ਰਹੀ ਸੀ। ਤਾਂ ਕੀ ਹੋਇਆ ਕਿ ਇੱਕ ਵਿਅਕਤੀ ਜਿਹੜਾ ਉਹਨਾਂ ਦਾ ਜਾਣਕਾਰ ਸੀ, ਹੈ ਬਿਹਾਰ ਤੋਂ ਹੀ ਸੀ, ਪਰ ਮੁੰਬਈ ਦੇ ਵਿੱਚ ਸ਼ਾਇਦ ਉਹ ਕੋਈ ਕੰਮ ਕਰਦਾ ਸੀ। ਉਹਨਾਂ ਨੇ, ਉਸ ਕੁੜੀ ਦੇ ਪਰਿਵਾਰ ਨੇ ਰਹਿਣ ਵਾਸਤੇ ਕਮਰੇ ਦੀ ਹੈਲਪ ਮੰਗ ਲਈ ਉਹ ਤੋਂ ਕਿ ਸਾਨੂੰ ਕਿਤੇ ਤੂੰ ਕਮਰਾ ਲੱਭ ਦੇ, ਕਿਉਂਕਿ ਤੂੰ ਤਾਂ ਇੱਥੇ ਰਹਿਣਾ ਹੀ ਆ ਤੇ ਸਾਡੀ ਬੱਚੀ ਨੂੰ ਕੈਂਸਰ ਆ, ਅਸੀਂ ਇਹਦਾ ਇੱਥੋਂ ਇਲਾਜ ਕਰਵਾਉਣਾ। ਤਾਂ ਦੱਸਿਆ ਜਾ ਰਿਹਾ ਕਿ ਸੂਰਜ ਸਿੰਘ ਨਾਮ ਦਾ ਉਹ ਵਿਅਕਤੀ ਉਹਨਾਂ ਨੂੰ ਕਮਰਾ ਲੱਭ ਕੇ ਦਿੰਦਾ। ਉੱਥੇ ਕੋਈ ਹੈਗਾ ਇਲਾਕਾ, ਬਦਲਾਪੁਰ ਈਸਟ ਇਲਾਕਾ ਏ, ਉੱਥੇ ਇੱਕ ਕਮਰਾ ਲੱਭ ਦਿੰਦਾ। ਤਾਂ ਬੱਚੀ ਤੇ ਉਹਦਾ ਪਰਿਵਾਰ ਉਸ ਕਮਰੇ ਦੇ ਅੰਦਰ ਰਹਿਣ ਲੱਗ ਜਾਂਦਾ। ਇੱਕ ਦਿਨ ਉਸ ਵਿਅਕਤੀ ਨੂੰ, ਅੱਜ ਤੋਂ 2 ਕੁ ਮਹੀਨੇ ਪਹਿਲਾਂ ਉਹ ਵਿਅਕਤੀ ਨੂੰ ਇਹ ਪਤਾ ਲੱਗਦਾ ਕਿ ਘਰ ਵਿੱਚ ਕੋਈ ਨਹੀਂ ਤੇ ਜਿਹੜੀ ਉਹ ਕੈਂਸਰ ਪੀੜਤ ਲੜਕੀ ਹੈ ਨਾ, ਬੱਚੀ ਆ 13 ਸਾਲਾਂ ਦੀ, ਤੇ ਉਹ ਇਕੱਲੀ ਆ ਘਰੇ। ਤਾਂ ਉਹ ਵਿਅਕਤੀ ਉਸ ਘਰ ਦੇ ਅੰਦਰ ਜਾਂਦਾ, ਬੱਚੀ ਨਾਲ ਦੋ ਤਿੰਨ ਵਾਰ ਉਹ ਰੇਪ ਕਰਦਾ ਤੇ ਬੱਚੀ ਨੂੰ ਉੱਥੇ ਬੇਹੋਸ਼ ਕਰਕੇ ਸਿੱਟ ਆਉਂਦਾ। ਤਾਂ ਬੱਚੀ ਦੇ ਮਾਪੇ ਫੇਰ ਉਹਨੂੰ ਹਸਪੀਟਲ ਲੈ ਕੇ ਜਾਂਦੇ ਆ। ਬੱਚੀ ਨੂੰ ਇਸ ਬਾਰੇ ਕੁਝ ਵੀ ਖਬਰ ਨਹੀਂ ਸੀ, ਕਿਉਂਕਿ ਉਹ ਛੋਟੀ ਬੱਚੀ ਸੀ, ਸ਼ਾਇਦ ਉਹਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਨਹੀਂ ਸੀ। ਤਾਂ ਜਦੋਂ ਬੱਚੀ ਦੇ ਉਹ